ਤਾਂ Zirakpur Press Club ਦੇ ਮੈਂਬਰ ਸਾਹਿਬਾਨ ਵੱਲੋਂ ਜੋ ਹੈ ਸੇਵਾ ਨਿਭਾਈ ਜਾ ਰਹੀ ਹੈ, ਲੰਗਰ ਵਰਤਾਉਣ ਦੀ ਸੇਵਾ ਜੋ ਹੈ ਉਹ ਨਿਭਾਈ ਜਾ ਰਹੀ ਹੈ।
हम ये सब लोगों से चाहते हैं कि जैसे कि हम ये आज के टाइम में आपस में बड़े एक द्वेष भावना से रहते हैं, वो सब हम ख़त्म करके बड़े प्यार मोहब्बत से रहें।
ਜਿਹੜਾ ਸਾਡਾ ਹਿੰਦੂ ਧਰਮ ਬਚਿਆ ਦਾ ਹੀ ਉਹਨਾਂ ਪਿੱਲਰਾਂ ਤੇ ਹੈ ਜੀ।
ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ ਨਹੀਂ ਹੈ, ਕਮ ਸੇ ਕਮ ਇਹ 3 ਦਿਨਾਂ ਦੇ ਵਿੱਚ ਉਹ ਸਮਝਣ ਕਿ ਆਖਿਰਕਾਰ ਕਿਉਂ ਹਰ ਸ਼ਹਿਰ ਦੇ ਵਿੱਚ ਲੰਗਰ ਲਾਇਆ ਜਾ ਰਿਹਾ ਹੈ, ਕਿਆ ਕਾਰਨ ਹੈ ਕਿ ਸਾਰੇ ਫਤਿਹਗੜ੍ਹ ਸਾਹਿਬ ਵੱਲ ਜਾ ਰਹੇ ਨੇ।
ਨਿੱਕੇ ਨਿੱਕੇ ਬੱਚਿਆਂ ਦੀ ਜਿਹੜੀਆਂ ਸ਼ਹਾਦਤਾਂ, ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ, ਸਾਨੂੰ ਇਹ ਸਮਝਣਾ ਪਏਗਾ ਤੇ ਇਹ ਸਮਝਣ ਲਈ ਨਾ ਸਾਨੂੰ ਆਪਣੀ ਅੰਤਰਾਤਮਾ ਦੇ ਵਿੱਚ ਝਾਕ ਮਾਰਨੀ ਪਏਗੀ। ਘੱਟੋ ਘੱਟ ਇੰਨਾ ਕੁ ਜ਼ਰੂਰ ਸਮਝਣਾ ਚਾਹੀਦਾ ਕਿ ਆਪਸੀ ਦਵੇਸ਼ ਨਹੀਂ ਰੱਖਣੇ ਚਾਹੀਦੇ, ਸਭ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ।
ਦੇਖ ਕੇ ਖੁਸ਼ੀ ਵੀ ਹੁੰਦੀ ਹੈ ਕਿ ਇੱਕ ਜਜ਼ਬਾ, ਇੱਕ ਜੋਸ਼ ਸਾਡੇ ਯੂਥ ਦੇ ਵਿੱਚ, ਸਵੇਰੇ ਸਵੇਰੇ ਮੋਟਰਸਾਈਕਲਾਂ ਤੇ ਜਿਹੜੇ ਝੰਡੇ ਲਗਾ ਕੇ, ਕੇਸਰੀ ਝੰਡੇ ਲਗਾ ਕੇ ਲੋਕ ਜਾ ਰਹੇ ਸੀ, ਤਾਂ ਕਿਧਰੇ ਨਾ ਕਿਧਰੇ ਇਹ ਲੱਗਦਾ ਹੈ ਕਿ ਅਜੇ ਵੀ ਉਹ ਸਾਹਿਬਜ਼ਾਦੇ ਸਾਡੇ ਦਿਲਾਂ 'ਚ ਜਿੰਦਾ ਨੇ।
ਛੋਟੇ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਨੇ ਲਾਸਾਨੀ ਕੁਰਬਾਨੀ ਦਿੱਤੀ, ਜੋ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਵਿੱਚ ਤੁਹਾਨੂੰ ਕਿਤੇ ਇਹੋ ਜਿਹੀ ਮਿਸਾਲ ਨਹੀਂ ਮਿਲੇਗੀ। ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਨੀਹਾਂ ਵਿੱਚ ਚਿਣੇ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Zirakpur Times TV। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਤੋਂ ਲੈ ਕੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿੱਥੇ ਪੂਰਾ ਪੰਜਾਬ ਇੰਨੀ ਦਿਨੀ ਕਾਫੀ ਜ਼ਿਆਦਾ ਗਮਜ਼ਦਾ ਰਹਿੰਦਾ ਏ, ਉੱਥੇ ਹੀ ਪੰਜਾਬ ਦੇ ਵਿੱਚ ਥਾਂ ਥਾਈਂ ਲੰਗਰ ਵੀ ਲਗਾਏ ਜਾਂਦੇ ਨੇ। ਤਾਂ ਇਸੇ ਲੜੀ ਨੂੰ ਮੁੱਖ ਰੱਖਦੇ ਹੋਏ Zirakpur Press Club ਵੱਲੋਂ ਵੀ ਅੱਜ ਇੱਕ ਲੰਗਰ ਲਗਾਇਆ ਗਿਆ ਹੈ, ਜਿੱਥੇ ਕਿ ਸੰਗਤਾਂ ਨੇ ਤੁਸੀਂ ਦੇਖ ਰਹੇ ਹੋ ਕਿ ਪਹੁੰਚ ਰਹੀਆਂ ਨੇ। ਤਾਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਇਹ ਲੰਗਰ ਦੀ ਸੇਵਾ ਜੋ ਹੈ ਉਹ Zirakpur Press Club ਵੱਲੋਂ ਲਗਾਈ ਗਈ ਹੈ। ਤਾਂ Zirakpur Press Club ਦੇ ਮੈਂਬਰ ਸਾਹਿਬਾਨ ਵੱਲੋਂ ਜੋ ਹੈ ਸੇਵਾ ਨਿਭਾਈ ਜਾ ਰਹੀ ਹੈ, ਲੰਗਰ ਵਰਤਾਉਣ ਦੀ ਸੇਵਾ ਜੋ ਹੈ ਉਹ ਨਿਭਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ Zirakpur Press Club ਦੇ ਮੈਂਬਰ ਸਾਹਿਬਾਨ ਸੇਵਾ ਜੋ ਨੇ ਉਹ ਨਿਭਾ ਰਹੇ ਨੇ।
ਇਸ ਲੰਗਰ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਆਓ ਮੈਂਬਰ ਸਾਹਿਬਾਨ ਦੀ ਰਾਏ ਜਾਣ ਲੈਂਦੇ ਆ, ਕੀ ਕਹਿਣਾ ਚਾਹੁੰਦੇ ਨੇ। ਤਾਂ Zirakpur Press Club ਦੀ ਸਮੂਹ ਟੀਮ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਜਾਣ ਲੈਂਦੇ ਆ ਇਹਨਾਂ ਸ਼ਹੀਦੀ ਦਿਹਾੜਿਆਂ ਬਾਰੇ ਵੀ ਤੇ ਉਸ ਨੂੰ ਸਮਰਪਿਤ ਕਰਕੇ ਜੋ ਅੱਜ ਇਹ ਲੰਗਰ ਲਗਾਇਆ ਗਿਆ ਉਸ ਬਾਰੇ ਕੀ ਕੁਝ ਕਹਿਣਾ ਹੈ, ਆਓ ਗੱਲ ਕਰਦੇ ਹਾਂ। ਨਮਸਕਾਰ ਮੈਮ।
नमस्कार जी, सत श्री अकाल। आज जो शहीदी दिवस, बाल दिवस की शहादत पे हमने अपने Zirakpur Press Club की तरफ से एक बहुत एक अच्छे एटमॉस्फेयर, बहुत अच्छे एक एनवायरनमेंट की शुरुआत करते हुए हम ये सब लोगों से चाहते हैं कि जैसे कि हम ये आज के टाइम में आपस में बड़े एक द्वेष भावना से रहते हैं, वो सब हम ख़त्म करके बड़े प्यार मोहब्बत से रहें। देखो हमारे, अगर मैं इस बाल दिवस शहीदी दिवस की बात करूं तो छोटे छोटे बच्चों ने अपनी किस तरह से शहादत दी है ताकि एक अच्छा एक हम लोगों को सबको एक समाज मिले, उसी श्रेणी में हमने काम करना है और एक बहुत अच्छा सा एनवायरनमेंट बनाना है जिसमें कि एक द्वेष भावना तो बिल्कुल ही ख़त्म हो। और जो हमारा Zirakpur Press Club है उसको भी किसी भी तरीके से कोई भी बदनाम किसी भी तरीके से कोशिश ना करे करने की, क्योंकि एक अच्छा माहौल है, एक अच्छा हमारा एम है आगे चलने का। हमारा जो एम है उसको किसी भी तरीके से मेरी रिक्वेस्ट है सबसे कि सब सपोर्ट करें, ना कि कोई किसी प्रकार की कोई हमें कोई कमेंटबाजी करे या किसी तरह से। वो मैं चाहती हूँ पर्सनली, मेरी तरफ आप सब प्रेस क्लब की तरफ से ये रिक्वेस्ट करती हूँ कि ऐसा ना करें। ये जो शहीदी दिवस है इसी को आगे बढ़ाना है, लोगों में भावना डालनी है कि कुछ पाने के लिए बहुत कुछ खोना पड़ता है। जी।
ਇਹ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਇਸ ਪਿੱਛੇ ਦਾ ਜੇਕਰ ਗੱਲ ਕਰੀਏ ਆਪਾਂ ਵੀ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ, ਪਰ ਪ੍ਰੈਸ ਕਲੱਬ ਇਸ ਨੂੰ ਲੈ ਕੇ ਕੀ ਵਿਚਾਰਧਾਰਾ?
ਸਾਡੀ ਤਾਂ ਵਿਚਾਰਧਾਰਾ ਹੈ ਵੀ ਜਿਹਨਾਂ ਨੇ ਛੋਟੀ ਇੰਨੀ ਨਿੱਕੀ ਉਮਰ 'ਚ ਜਿਹਨਾਂ ਨੇ ਸ਼ਹਾਦਤ ਦਿੱਤੀ ਹੈ, ਜਿਹੜਾ ਸਾਡਾ ਹਿੰਦੂ ਧਰਮ ਬਚਿਆ ਦਾ ਹੀ ਉਹਨਾਂ ਪਿੱਲਰਾਂ 'ਤੇ ਹੈ ਜੀ। ਵੀ ਇਹਨਾਂ ਉਹਨਾਂ ਦੀ ਆਪਣਾ ਛੋਟੇ ਸਾਹਿਬਜ਼ਾਦੇ ਦੀ ਬਹੁਤ ਵੱਡੀ ਸ਼ਹਾਦਤ ਸੀ ਤੇ ਸਾਡਾ Zirakpur Press Club ਦੀ ਤਰਫੋਂ 7309 ਜੋ ਰਜਿਸਟਰਡ ਨੰਬਰ ਹੈ, ਉਹਦੀ ਤਰਫੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਹੜਾ ਪਹਿਲੀ ਸ਼ੁਰੂਆਤ ਹੀ ਅਸੀਂ ਸ਼ੁਭ ਕੰਮ ਤੋਂ ਕੀਤੀ ਹੈ ਜੀ। ਮਤਲਬ ਲੰਗਰ ਲਗਾ ਕੇ ਨਾ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਯਾਦ ਵੀ ਕੀਤਾ ਹੈ ਤੇ ਲੰਗਰ ਲਗਾਇਆ ਜੀ। ਬਸ।
ਸਾਹਿਬਜ਼ਾਦਿਆਂ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ, ਅੱਜ ਦੀ ਨੌਜਵਾਨ ਪੀੜ੍ਹੀ ਕੀ ਸੋਚਦੀ?
ਦੇਖੀਏ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ, ਸ਼ਹੀਦੀ ਜੋੜ ਮੇਲਾ ਜੋ ਕਿ ਇਹ 3 ਦਿਨ ਵਾਸਤੇ ਚੱਲਦਾ ਹੈ। ਕੇਂਦਰ ਦੀ ਸਰਕਾਰ ਨੇ ਜਦ ਦੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਨੇ ਬਾਲ ਦਿਵਸ ਦੇ ਰੂਪ 'ਚ ਇਸ ਦਿਹਾੜੇ ਨੂੰ ਮਨਾਉਣ ਵਾਸਤੇ ਪੂਰੇ ਦੇਸ਼ ਨੂੰ, ਪੂਰੇ ਵਿਸ਼ਵ ਨੂੰ ਸੁਨੇਹਾ ਲਾਇਆ, ਠੀਕ ਹੈ। ਤੇ ਅਸੀਂ ਵੀ ਇਹੀ ਚਾਹਾਂਗੇ Zirakpur Press Club ਵੱਲੋਂ ਸਾਡੀ ਪ੍ਰਧਾਨ, ਇੱਕ ਤਾਂ ਪਹਿਲਾ ਮਹਿਲਾ ਸਸ਼ਕਤੀਕਰਨ ਦਾ ਪਹਿਲਾ ਉਦਾਹਰਣ ਹੈ ਪ੍ਰੈਸ ਕਲੱਬ, ਔਰ ਦੂਜਾ ਅੱਜ ਸ਼ਹੀਦੀ ਦਿਵਸ ਦਾ ਪਹਿਲਾ ਦਿਹਾੜਾ। ਅਸੀਂ ਤਾਂ ਬਸ ਇੰਨਾ ਹੀ ਕਵਾਂਗੇ ਯੁਵਾ ਪੀੜ੍ਹੀ ਨੂੰ, ਜੋ ਬੇਮੁਖ ਹੋਈ ਜਾ ਰਹੀ ਹੈ, ਜੋ ਭਟਕਦੀ ਜਾ ਰਹੀ ਹੈ ਔਰ ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ ਨਹੀਂ ਹੈ, ਕਮ ਸੇ ਕਮ ਇਹ 3 ਦਿਨਾਂ ਦੇ ਵਿੱਚ ਉਹ ਸਮਝਣ ਕਿ ਆਖਿਰਕਾਰ ਕਿਉਂ ਹਰ ਸ਼ਹਿਰ ਦੇ ਵਿੱਚ ਲੰਗਰ ਲਾਇਆ ਜਾ ਰਿਹਾ, ਕਿਆ ਕਾਰਨ ਹੈ ਕਿ ਸਾਰੇ ਫਤਿਹਗੜ੍ਹ ਸਾਹਿਬ ਵੱਲ ਜਾ ਰਹੇ ਨੇ। ਔਰ ਮਾਪਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕਿਸੇ ਵੀ ਧਰਮ, ਕਿਸੇ ਵੀ ਜਾਤੀ ਤੋਂ ਹੈ, ਕਿ ਇਹ ਦਿਹਾੜਾ ਕਿਸ ਲਈ ਮਨਾਇਆ ਜਾਂਦਾ ਹੈ, ਕਿਸ ਲਈ ਸ਼ਹੀਦੀ ਦਿਵਸ ਯਾਦ ਕੀਤਾ ਜਾਂਦਾ ਹੈ, ਇਹ ਆਖਿਰਕਾਰ ਨਵੀਂ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ। ਔਰ Zirakpur Press Club ਦਾ ਇਹ ਪ੍ਰਯਾਸ ਹੈ, ਕੋਸ਼ਿਸ਼ ਹੈ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੀ ਪ੍ਰਧਾਨ ਮੁਕਤੀ ਸ਼ਰਮਾ ਦਾ, ਆਪਣੇ ਚੇਅਰਮੈਨ ਅਮਿਤ ਕਾਲੀਆ ਜੀ ਦਾ, ਜਿਨ੍ਹਾਂ ਨੇ ਇੰਨੀ ਅੱਛੀ ਸੋਚ ਰੱਖੀ। ਔਰ ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੇ ਸਾਥੀ ਦੇਵ ਸ਼ਰਮਾ ਦਾ, ਜੋਸ਼ੀ ਜੀ ਦਾ, ਔਰ ਖਾਸ ਤੌਰ ਤੇ ਆਪਣੇ ਪ੍ਰੈਸ ਕਲੱਬ ਦੇ ਜੋ ਮੈਂ ਕਹਾਂਗਾ ਰੀੜ੍ਹ ਦੀ ਹੱਡੀ ਨੇ, ਉਹ ਆਪਣੀ ਸਪੋਰਟ ਕਰਦੇ ਨੇ, ਸੰਦੀਪ ਪਰੂਥੀ ਨੇ, ਇੱਦਾਂ ਦੇ ਸਾਰੇ ਆ, ਆਪਾਂ ਬੈਕਬੋਨ ਹੈ ਇੱਕ ਦੂਸਰੇ ਦੀ। ਔਰ ਆਪਾਂ ਸਿਰਫ ਇੱਕੋ ਹੀ ਸੁਨੇਹਾ ਲਾਣਾ ਸੀ ਕਿ Zirakpur Press Club ਦੇ ਰਾਹੀਂ ਯੁਵਾ ਪੀੜ੍ਹੀ ਨੂੰ ਇਹ ਸਮਝ ਆਏ ਕਿ ਹਾਂ, ਇਹ ਦਿਹਾੜਾ ਸ਼ਹੀਦੀ ਦਿਵਸ ਕਿਉਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ ਨੇ ਕੀ ਕੀਤਾ ਸਾਡੇ ਲਈ, ਅੱਜ ਜੋ ਅਸੀਂ ਸਾਹ ਲੈ ਰਹੇ ਹਾਂ। ਤੇ ਬਸ ਇੰਨਾ ਹੀ ਕਹਿਣਾ ਚਾਹਾਂਗਾ Zirakpur Press Club ਦੀ ਤਰਫ ਤੋਂ ਕਿ ਆਓ, ਬਾਬੇ ਦਾ ਲੰਗਰ ਅਟੂਟ ਵਰਤ ਰਿਹਾ, ਜਦੋਂ ਤੱਕ ਬਾਬੇ ਦੀ ਇੱਛਾ ਰਹੇਗੀ Zirakpur Press Club ਦੇ ਬਾਹਰ ਇਹ ਲੰਗਰ ਚੱਲਦਾ ਰਹੇਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਏ ਸਾਡਾ ਪੱਖ ਜਾਣਨ ਲਈ। ਮੈਂ Zirakpur Times ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤਾਂ ਪੰਜਾਬ ਦੀ ਸੰਗਤ ਆ ਉਹ ਫਤਿਹਗੜ੍ਹ ਸਾਹਿਬ ਦਾ ਰੁਖ ਕਰ ਰਹੀ ਹੈ, ਉਹਨਾਂ ਲਈ ਕੀ ਕਹੋਗੇ ਜਿਹੜੇ ਹਿੱਲ ਸਟੇਸ਼ਨਾਂ ਵੱਲ ਜਾ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ Zirakpur Press Club ਵੱਲੋਂ ਅੱਜ ਦੀ ਮਾਡਰਨ ਪੀੜ੍ਹੀ ਨੂੰ ਇੱਕ ਸੁਨੇਹਾ ਹੈ ਕਿ ਸਾਨੂੰ ਅੱਜ ਦੇ ਦਿਨ ਨੂੰ ਸਭ ਤੋਂ ਪਹਿਲਾਂ ਸਮਝਣਾ ਪਏਗਾ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਦੀ ਜਿਹੜੀਆਂ ਸ਼ਹਾਦਤਾਂ, ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ, ਸਾਨੂੰ ਇਹ ਸਮਝਣਾ ਪਏਗਾ। ਤੇ ਇਹ ਸਮਝਣ ਲਈ ਨਾ ਸਾਨੂੰ ਆਪਣੀ ਅੰਤਰਾਤਮਾ ਦੇ ਵਿੱਚ ਝਾਂਕ ਮਾਰਨੀ ਪਏਗੀ, ਕਿਉਂਕਿ ਅਸੀਂ ਅੱਜ ਦੇ ਵਿੱਚ ਜਿਹੜਾ ਸਾਹ ਲੈ ਰਹੇ ਹਾਂ, ਜੋ ਫਰੀਡਮ ਅਸੀਂ ਮਹਿਸੂਸ ਕਰ ਰਹੇ ਹਾਂ, ਇਸ ਦੇ ਪਿੱਛੇ ਇੱਕ ਵੱਡੀਆਂ ਕੁਰਬਾਨੀਆਂ ਹੈ। ਉਹ ਨਿੱਕੇ ਨਿੱਕੇ ਬੱਚੇ, ਇਹਨਾਂ ਸਰਦੀਆਂ ਦੇ ਮੌਸਮ ਦੇ ਵਿੱਚ ਸੋਚਣ ਵਾਲੀ ਗੱਲ ਹੈ ਕਿ ਕਿੱਡੀ ਬੜੀ ਸ਼ਹਾਦਤਾਂ ਨੂੰ, ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਹੱਸ ਕੇ ਗਲ ਨਾਲ ਚੁੰਮੇ, ਜਿਨ੍ਹਾਂ ਨੇ ਮੱਥਾ ਲਾਇਆ, ਤੇ ਕਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਵੀ ਕੀਤੀ ਗਈ, ਲੇਕਿਨ ਉਹ ਘਬਰਾਏ ਨਹੀਂ। ਸੋ ਜਿਵੇਂ ਤੁਸੀਂ ਕਿਹਾ ਕਿ ਅੱਜ ਦੇ ਸਮੇਂ 'ਤੇ ਜਿਹੜੇ ਲੋਕ ਪਹਾੜਾਂ ਵੱਲ ਸੈਰ ਕਰਨ ਦੀ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਆ, ਸਾਨੂੰ ਇਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਜਿਹੜੀ ਇਹਨਾਂ ਨਿੱਕੇ ਨਿੱਕੇ ਬੱਚਿਆਂ ਨੇ ਜੋ ਸ਼ਹਾਦਤਾਂ ਦਿੱਤੀਆਂ ਨੇ, ਜਿਸ ਬਾਤ 'ਤੇ ਸ਼ਹਾਦਤਾਂ ਦਿੱਤੀਆਂ ਨੇ, ਸਾਨੂੰ ਉਸ ਰਸਤੇ 'ਤੇ ਜ਼ਰੂਰ ਚੱਲਣਾ ਚਾਹੀਦਾ ਹੈ। ਘੱਟੋ ਘੱਟ ਇੰਨਾ ਕੁ ਜ਼ਰੂਰ ਸਮਝਣਾ ਚਾਹੀਦਾ ਕਿ ਆਪਸੀ ਦਵੇਸ਼ ਨਹੀਂ ਰੱਖਣੇ ਚਾਹੀਦੇ, ਸਭ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਤੇ ਮੈਂ ਤਾਂ ਇਹੀ ਕਹੂੰਗਾ Zirakpur Press Club ਵੱਲੋਂ ਕਿ ਸਾਨੂੰ ਇੰਨਾ ਕੁ ਜ਼ਰੂਰ ਸਮਝਣਾ ਚਾਹੀਦਾ ਹੈ ਕਿ ਅੱਜ ਦੀ ਜਿਹੜੀ ਦੁਨੀਆ ਹੈ ਬੜੀ ਫਾਸਟ ਹੋ ਚੁੱਕੀ ਹੈ। ਸਾਡੇ ਕੋਲ ਆਪਣੇ ਬਜ਼ੁਰਗਾਂ ਲਈ ਸਮੇਂ ਨਹੀਂ। ਬੱਚਾ ਸਵੇਰ ਤੋਂ ਨਿਕਲ ਜਾਂਦਾ ਘਰ ਤੋਂ, ਰਾਤ ਨੂੰ ਘਰੇ ਵੜਦਾ, ਤੇ ਆਪਾਂ ਨੂੰ ਆਪਦੀ ਸੰਗਤ ਦੇ ਵੀ ਝਾਂਕ ਮਾਰਨੀ ਚਾਹੀਦੀ ਹੈ ਤੇ ਬੜਿਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਇਸ ਤਰ੍ਹਾਂ ਦੇ ਜਿਹੜੇ ਦਿਨ ਹੁੰਦੇ ਨੇ, ਇਹਨਾਂ ਨੂੰ ਯਾਦ ਕਰਦੇ ਹੋਏ ਲੋਕਾਂ ਨੂੰ ਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਦਿਨਾਂ ਬਾਰੇ ਦੱਸਣਾ ਚਾਹੀਦਾ, ਤਾਂ ਕਿ ਜੇਕਰ ਉਹਨਾਂ ਨੂੰ ਅਸੀਂ ਦੱਸਾਂਗੇ ਤਾਂ ਹੀ ਉਹਨਾਂ ਨੂੰ ਪੁਰਾਣਾ ਇਤਿਹਾਸ ਹੈ ਉਹਨਾਂ ਨੂੰ ਪਤਾ ਲੱਗੇਗਾ ਕਿ ਕਿਸ ਉਮਰ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੇ, ਗੁਰੂ ਸਾਹਿਬਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ ਜੀ।
ਪ੍ਰਿਥੀ ਜੀ, ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਲੈ ਕੇ ਜੋ ਸੰਵੇਦਨਾ ਹੁੰਦੀ ਹੈ, ਅੱਜ Zirakpur Press Club ਵੱਲੋਂ ਇੱਕ ਲੰਗਰ ਲਗਾਇਆ ਗਿਆ ਏ, ਤਾਂ ਲੋਕ ਪਹੁੰਚ ਰਹੇ ਨੇ, ਕੀ ਲੱਗਦਾ ਕਿ ਸੰਵੇਦਨਾ ਨਜ਼ਰ ਆ ਰਹੀ ਹੈ ਉਹ?
ਬਿਲਕੁਲ, ਐਕਚੁਅਲੀ 2 ਦਿਨ ਪਹਿਲਾਂ ਸਾਡੇ ਕਲੱਬ ਦੇ ਕੁਝ ਸੀਨੀਅਰ, ਉਹਨਾਂ ਦੇ ਮਨ ਦੀ ਇੱਕ ਤਮੰਨਾ ਸੀਗੀ ਕਿ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਯਾਦ 'ਚ ਆਪਾਂ ਲੰਗਰ ਲਗਾਈਏ, ਔਰ ਬੜੇ ਸਾਰੇ ਮੈਂਬਰਸ ਨੇ ਸਹਿਮਤੀ ਦਿੱਤੀ ਔਰ ਅੱਜ ਲੰਗਰ ਲੱਗਿਆ। ਔਰ ਮੈਨੂੰ ਅੱਜ ਸਵੇਰੇ ਸਵੇਰੇ ਮੌਕਾ ਮਿਲਿਆ ਫਤਿਹਗੜ੍ਹ ਸਾਹਿਬ ਜਾਣ ਦਾ, ਔਰ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਕਿ ਇੱਕ ਜਜ਼ਬਾ, ਇੱਕ ਜੋਸ਼ ਸਾਡੇ ਯੂਥ ਦੇ ਵਿੱਚ, ਸਵੇਰੇ ਸਵੇਰੇ ਮੋਟਰਸਾਈਕਲਾਂ ਤੇ ਜਿਹੜੇ ਝੰਡੇ ਲਗਾ ਕੇ, ਕੇਸਰੀ ਝੰਡੇ ਲਗਾ ਕੇ ਲੋਕ ਜਾ ਰਹੇ ਸੀ, ਤਾਂ ਕਿਧਰੇ ਨਾ ਕਿਧਰੇ ਇਹ ਲੱਗਦਾ ਹੈ ਕਿ ਅਜੇ ਵੀ ਉਹ ਸਾਹਿਬਜ਼ਾਦੇ ਸਾਡੇ ਦਿਲਾਂ 'ਚ ਜਿੰਦਾ ਨੇ।
ਰਸਤਾ ਰੁਕ ਜਾਏਗਾ ਬੇਟਾ, ਮੈਂ ਤਾਂ ਕਹਿ ਰਿਹਾ।
ਸੋ ਐਵੇਂ ਦੇ ਜਿਹੜੇ ਉਪਰਾਲੇ ਹੈ Zirakpur Press Club ਪਹਿਲਾਂ ਵੀ ਕਰਦਾ ਆਇਆ ਔਰ ਅੱਗੇ ਵੀ ਕਰਦਾ ਰਹੇਗਾ।
ਬਹੁਤ ਬਹੁਤ ਸ਼ੁਕਰੀਆ ਸਰ। ਅੱਜ 26 ਤਰੀਕ ਹੋ ਗਈ ਹੈ, ਕੱਲ੍ਹ ਨੂੰ ਅਗਰ ਆਪਾਂ ਕਹੀਏ ਕਿ 27 ਤਰੀਕ ਦਾ ਆਖਰੀ ਦਿਹਾੜਾ ਹੁੰਦਾ ਏ, ਕੀ ਕਹਿਣਾ ਚਾਹੋਗੇ? Zirakpur Press Club ਵੱਲੋਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਕੀਤਾ ਜਾ ਰਿਹਾ ਆ। ਸਮਾਜ ਕਿੱਦਾਂ ਦੇਖਦਾ ਆ, ਅੱਜ ਦੀ ਪੀੜ੍ਹੀ ਕਿੱਦਾਂ ਦੇਖਦੀ ਆ, ਅਜੋਕਾ ਸਮਾਂ ਕਿੱਦਾਂ ਸਮਝਦਾ ਇਸ ਸ਼ਹੀਦੀ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਜ਼ੀਰਕਪੁਰ ਟਾਈਮਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਛੋਟੀ ਜਿਹੀ ਕੋਸ਼ਿਸ਼ ਨੂੰ, ਸਾਡੇ ਛੋਟੇ ਜਿਹੇ ਉਪਰਾਲੇ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਹੀ ਗੱਲ Zirakpur Press Club ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿਹੜਾ ਅਸੀਂ ਇਹ ਲੰਗਰ ਲਗਾਇਆ ਹੈ Zirakpur Press Club ਵੱਲੋਂ, ਸਾਡੀ ਇਹ ਖੁਸ਼ਕਿਸਮਤੀ ਹੈ ਕਿ ਅਸੀਂ ਤੁੱਛ ਜਿਹੀ ਇਹ ਕੋਸ਼ਿਸ਼ ਕੀਤੀ ਹੈ। ਪਰਮਾਤਮਾ ਹੀ ਇਹ ਸਭ ਨੂੰ ਮੌਕਾ ਦਿੰਦਾ ਹੈ, ਹਰ ਇੱਕ ਨੂੰ ਇਹ ਮੌਕਾ ਨਹੀਂ ਮਿਲਦਾ। ਤੇ ਮੈਂ ਜੋ ਸੱਚੇ ਪਾਤਸ਼ਾਹ ਦਸ਼ਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਨੇ ਲਾਸਾਨੀ ਕੁਰਬਾਨੀ ਦਿੱਤੀ, ਜੋ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਵਿੱਚ ਤੁਹਾਨੂੰ ਕਿਤੇ ਇਹੋ ਜਿਹੀ ਮਿਸਾਲ ਨਹੀਂ ਮਿਲੇਗੀ। ਧੰਨ ਨੇ ਉਹ ਬੱਚੇ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਧਰਮ ਨੂੰ ਨਾ ਬਦਲਣ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਨੀਹਾਂ ਵਿੱਚ ਚਿਣੇ ਗਏ।
ਸੀ ਤੱਕ ਵੀ ਨਹੀਂ ਕੀਤੀ। ਮੈਂ ਕਹਿੰਦਾ ਵੀ ਇਹੀ ਜਿਹੀ ਕੁਰਬਾਨੀ ਮੇਰੇ ਖਿਆਲ ਸ਼ਾਇਦ ਅੱਜ ਦੀ ਦੁਨੀਆ ਵਿੱਚ ਕੋਈ ਨਹੀਂ ਕਰ ਸਕਦਾ। ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਉਹਨਾਂ ਬੱਚਿਆਂ ਨੂੰ, ਉਹਨਾਂ ਗੁਰੂ ਸਾਹਿਬਾਨਾਂ ਨੂੰ, ਤੇ ਨਾਲ ਦੀ ਨਾਲ ਮੈਂ ਇਹ ਵੀ ਯਾਦ ਦਿਲਾਊਂਗਾ ਕਿ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਂ, ਜਿਨ੍ਹਾਂ ਨੇ ਉਹਨਾਂ ਛੋਟੇ ਬੱਚਿਆਂ ਦੀ ਯਾਦ ਵਿੱਚ ਹਾਅ ਦਾ ਨਾਅਰਾ ਮਾਰਿਆ। ਮੈਂ ਕਹਿੰਦਾ ਵੀ ਇਹੋ ਜਿਹੇ ਨਵਾਬ ਵੀ ਹੋਣੇ ਚਾਹੀਦੇ ਹਨ ਜਿਨ੍ਹਾਂ ਨੇ ਧਰਮ ਨਹੀਂ ਦੇਖਿਆ। ਉਹਨਾਂ ਨੇ ਇਹ ਕਿਹਾ ਕਿ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ। ਉਹਨਾਂ ਦੇ ਹਾਅ ਦਾ ਨਾਅਰਾ ਮਾਰਿਆ। ਉਹ ਮੀਟਿੰਗ 'ਚ ਉੱਠ ਕੇ ਚਲੇ ਗਏ ਸੀਗੇ ਜਦੋਂ ਸਰਹੰਦ ਦੇ ਨਵਾਬ ਦੀ ਮੀਟਿੰਗ ਹੋ ਰਹੀ ਸੀ, ਤੇ ਉਹਨਾਂ ਨੂੰ ਵੀ ਸਲਾਮ ਹੈ। ਅਜਿਹੇ ਨਵਾਬ ਸ਼ਾਇਦ ਦੁਨੀਆ ਵਿੱਚ ਨਹੀਂ ਹੋਏ ਹਨ। ਤਾਂ ਅੱਜ ਵੀ ਉਹਨਾਂ ਦੀ ਯਾਦ ਵਿੱਚ ਸ਼ਹਿਰ ਮਲੇਰਕੋਟਲਾ ਵਿਖੇ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਹੈ ਤੇ ਪੂਰੀ ਦੁਨੀਆ ਵਿੱਚ ਉਹਨਾਂ ਦਾ ਨਾਂ ਹੈ। ਇਹਨਾਂ ਛੋਟਿਆਂ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ ਨਾਂ ਤਾਂ ਹੈ ਹੀ। ਤਾਂ ਮੈਂ ਫਿਰ ਆਪਣੇ ਵੱਲੋਂ ਇਹਨਾਂ ਬੱਚਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ।
ਸੋ ਤਮਾਮ ਮੈਂਬਰ ਸਾਹਿਬਾਨ ਨਾਲ ਗੱਲ ਕਰਨ ਤੋਂ ਬਾਅਦ ਇਹ ਤਾਂ ਸਾਫ਼ ਹੋ ਜਾਂਦਾ ਏ ਕਿ ਜ਼ੀਰਕਪੁਰ ਦੇ ਵਿੱਚ ਅਗਰ Zirakpur Press Club ਦੇ ਮੈਂਬਰ ਇਹਨਾਂ ਦਿਨਾਂ ਨੂੰ ਲੈ ਕੇ ਇੰਨੇ ਜ਼ਿਆਦਾ ਜਾਗਰੂਕਤਾ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਮਾਜ ਨਾਲ ਜੁੜ ਰਹੇ ਨੇ, ਸੁਨੇਹਾ ਵੀ ਦੇ ਰਹੇ ਨੇ, ਤਾਂ ਕਿਤੇ ਨਾ ਕਿਤੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜੋ ਹਰ ਕਿਸੇ ਦੇ ਮਨ ਦੇ ਵਿੱਚ ਇੱਕ ਭਾਵਨਾ ਹੁੰਦੀ ਹੈ, ਉਸ ਨੂੰ ਜਗਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਤਾਂ ਅਗਰ ਸ਼ਹਿਰ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਕੋਸ਼ਿਸ਼ਾਂ ਔਰ ਉਹਨਾਂ ਦਾ ਇੱਥੇ ਆਉਣਾ ਵੀ ਇਹ ਜ਼ਾਹਿਰ ਜ਼ਰੂਰ ਕਰਦਾ ਏ ਕਿ ਜ਼ੀਰਕਪੁਰ ਦੇ ਲੋਕ ਚਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਸਾਲ, ਹਰ ਵੇਲੇ, ਹਰ ਪਲ ਨਮਨ ਜੋ ਨੇ ਉਹ ਕਰਦੇ ਰਹਿਣਗੇ। ਕੈਮਰਾਮੈਨ ਰਮਨ ਦੇ ਨਾਲ ਮੈਂ ਪ੍ਰਦੀਪ ਧੀਮਾਨ, Zirakpur Times TV ਲਈ।
गुरु गोबिंद सिंह, ना कहूँ अब की, ना कहूँ तब की, ना कहूँ अब की, ना कहूँ तब की, सुनत होती सबकी अगर ना होते गुरु गोबिंद सिंह, अगर ना होते गुरु गोबिंद सिंह। करतार की सौगंध है, वाहिगुरु की कसम है, जितनी भी तारीफ करूं उतनी ही कम है, उतनी ही कम है, अगर ना होते गुरु गोबिंद सिंह। ना कहूँ अब की, ना कहूँ तब की, सुनत होती सबकी अगर ना होते गुरु गोबिंद सिंह। 1.25 लाख से एक लड़ाऊं, 1.25 लाख से एक लड़ाऊं, तबे गोबिंद ਸਿੰਘ ਨਾਮ ਕਹਾਊਂ, तबे गोबिंद सिंह नाम कहाऊं। चिड़ियों से मैं बाज लड़ाऊं, चिड़ियों से मैं बाज लड़ाऊं। अगर ना होते गुरु गोबिंद सिंह, अगर ना होते गुरु गोबिंद सिंह, क्या कहूँ गोबिंद सिंह, तूने जो उपकार किए, कहीं माता कहीं पिता, कहीं चारों बेटे वार दिए, कहीं चारों बेटे वार दिए, कहीं चारों बेटे वार दिए। अगर ना होते गुरु गोबिंद सिंह, अगर ना होते ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।